ਸੱਸ ਮੇਰੀ ਨੇ ਚੂੜੀ ਚੜ੍ਹਾਈ, ਸੱਸ ਮੇਰੀ ਨੇ ਚੂੜੀ ਚੜ੍ਹਾਈ, ਉਹ ਵੀ ਨਵੇਂ ਨਮੂਨੇ ਦੀ। ਰੋਟੀ ਖਾ ਲੈ ਬਾਲਮਾ, ਚਟਨੀ ਹਰੇ ਪੁਦੀਨੇ ਦੀ। ਰੋਟੀ ਖਾ ਲੈ ਬਾਲਮਾ, ਚਟਨੀ ਹਰੇ ਪੁਦੀਨੇ ਦੀ। ਰੋਟੀ ਖਾ ਲੈ ਬਾਲਮਾ, ਚਟਨੀ ਹਰੇ ਪੁਦੀਨੇ ਦੀ। ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਂ ਜੀ ਆਹ ਕੀ, ਆਹ ਕੀ ਰੌਣਕ ਮੇਲਾ ਨੀ ਮਾਂ ਜੀ ਆਹ ਕੀ, ਆਹ ਕੀ ਰੌਣਕ ਮੇਲਾ ਨੀ ਮਾਂ ਜੀ ਆਹ ਕੀ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਲੋਕੀ ਦੇਣ ਵਧਾਈ ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ। ਸੱਸ ਮੇਰੀ ਨੇ ਮੁੰਡੇ ਵੰਡੇ, ਸੱਸ ਮੇਰੀ ਨੇ ਮੁੰਡੇ ਵੰਡੇ, ਮੈਨੂੰ ਦਿੱਤਾ ਬਿੱਲੂ, ਭਲਾ ਮੈਂ ਬਿੱਲੂ ਜੋਗੀ ਆਂ, ਭਲਾ ਮੈਂ ਬਿੱਲੂ ਜੋਗੀ ਆਂ, ਭਲਾ ਮੈਂ ਬਿੱਲੂ ਜੋਗੀ ਆਂ, ਭਲਾ ਮੈਂ ਬਿੱਲੂ ਜੋਗੀ ਆਂ। ਸੱਸ ਮੇਰੀ ਨੇ ਟਿੱਕਾ ਕਢਾਇਆ, ਸੱਸ ਮੇਰੀ ਨੇ ਟਿੱਕਾ ਕਢਾਇਆ, ਮੈਨੂੰ ਕਹਿੰਦੀ ਪਾ ਕੁੜੇ, ਰਾਂਝਾ ਮੇਰਾ ਲੂਣ ਘੋਟਣਾ ਪਾਵਾਂ ਕੀਹਦੇ ਚਾਅ ਕੁੜੇ, ਰਾਂਝਾ ਮੇਰਾ ਲੂਣ ਘੋਟਣਾ ਪਾਵਾਂ ਕੀਹਦੇ ਚਾਅ ਕੁੜੇ, ਰਾਂਝਾ ਮੇਰਾ ਲੂਣ ਘੋਟਣਾ ਪਾਵਾਂ ਕੀਹਦੇ ਚਾਅ ਕੁੜੇ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿਣਦੀ ਆਈ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿਣਦੀ ਆਈ। ਸੱਸ ਨੇ ਰਿੱਧੀ ਖੀਰ, ਮੈਂ ਵੀ ਘੋਟ ਲਈ ਸ਼ਰਦਾਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਂਦਾ। ਸੱਸੇ ਨੀ ਸਮਝਾ ਲੈ ਪੁੱਤ ਨੀ, ਘਰ ਨੀ ਬੇਗਾਨੇ ਜਾਂਦਾ। ਘਰ ਦੀ ਨਾਰ ਪਤਾਸੇ ਵਰਗੀ, ਬਾਹਰਲੀਆਂ ਵੱਲ ਜਾਂਦਾ। ਪੁੱਤ ਸਮਝਾ ਲੈ ਸੱਸੀਏ, ਮੈਥੋਂ ਇਹ ਜਰਿਆ ਨਹੀਂ ਜਾਂਦਾ। ਪੁੱਤ ਸਮਝਾ ਲੈ ਸੱਸੀਏ, ਮੈਥੋਂ ਇਹ ਜਰਿਆ ਨਹੀਂ ਜਾਂਦਾ। ਪੁੱਤ ਸਮਝਾ ਲੈ ਸੱਸੀਏ, ਮੈਥੋਂ ਇਹ ਜਰਿਆ ਨਹੀਂ ਜਾਂਦਾ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਂਦਾ। ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ। ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ। ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ ਨੀ ਚੰਦਰੇ ਨੂੰ ਇਸ਼ਕ ਬੁਰਾ। ਸੱਸੇ ਨੀ ਪੁੱਤ ਬਹੁਤੇ ਜੰਮ ਲੈ, ਸੱਸੇ ਨੀ ਪੁੱਤ ਬਹੁਤੇ ਜੰਮ ਲੈ, ਜੰਮ ਜੰਮ ਲਾ ਲੈ ਢੇਰ, ਤੈਨੂੰ ਨਫਾ ਬਥੇਰਾ, ਲੈ ਚੱਲ ਬੀਕਾਨੇਰ। ਤੈਨੂੰ ਨਫਾ ਬਥੇਰਾ, ਲੈ ਚੱਲ ਬੀਕਾਨੇਰ। ਤੈਨੂੰ ਨਫਾ ਬਥੇਰਾ, ਲੈ ਚੱਲ ਬੀਕਾਨੇਰ। ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਗਈ ਸੀ, ਪਹਿਲੀ ਪਹਿਲੀ ਵਾਰ ਨੀ ਮੈਂ ਸਹੁਰਿਆਂ ਦੇ ਗਈ ਸੀ। ਸੱਸ ਨੇ ਮਰੋੜ ਦਿੱਤੀ ਬਾਂਹ, ਕੜਕ ਚੂੜਾ ਟੁੱਟਿਆ, ਹਾਏ ਮੇਰੀ ਮਾਂ। ਕੜਕ ਚੂੜਾ ਟੁੱਟਿਆ, ਹਾਏ ਮੇਰੀ ਮਾਂ। ਸੱਸੇ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ, ਸੱਸੇ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ। ਬਹੁਤੀ ਔਖੀ ਆਂ ਤਾਂ ਸਾਡੇ ਵੱਲ ਕੰਧ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ।